ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਪਿੰਡ ਮੱਲੀਆਂ ਵਿੱਚ ਟੁੱਟੀ ਸੜਕ ਤੇ ਲੇਟ ਕੇ ਬੱਚਿਆਂ ਨੂੰ ਸੁਰੱਖਿਅਤ ਘਰੇ ਲਿਆਉਣ ਵਾਲੇ ਦੋ ਨੌਜਵਾਨਾਂ ਨੂੰ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਗਿਆ। ਮੋਗਾ ਜ਼ਿਲ੍ਹੇ ਦੇ ਕਸਬੇ ਨਿਹਾਲ ਸਿੰਘ ਵਾਲਾ ਅਧੀਨ ਆਉਂਦੇ ਪਿੰਡ ਮੱਲੀਆਂ ਵਿੱਚ ਇੱਕ ਮਿਸਾਲੀ ਘਟਨਾ ਸਾਹਮਣੇ ਆਈ ਹੈ। ਮੰਗਲਵਾਰ ਸਵੇਰੇ ਭਾਰੀ ਮੀਂਹ ਕਾਰਨ ਖੇਤਾਂ ਵਿੱਚ ਪਾਣੀ ਭਰ ਗਿਆ ਸੀ ਅਤੇ ਮੱਲੀਆਂ ਤੋਂ ਰਸੂਲਪੁਰ ਜਾਣ ਵਾਲੀ ਮੁੱਖ ਸੜਕ ਟੁੱਟ ਗਈ ਸੀ। ਉਸ ਸਮੇਂ ਪਿੰਡ ਦੇ ਲਗਭਗ 30 ਤੋਂ 35 ਬੱਚੇ ਨੇੜਲੇ ਪਿੰਡ ਰਸੂਲਪੁਰ ਦੇ ਸਕੂਲਾਂ ਵਿੱਚ ਪੜ੍ਹਨ ਲਈ ਗਏ ਸਨ। ਮੀਂਹ ਕਾਰਨ ਸਕੂਲੀ ਪ੍ਰਸ਼ਾਸਨ ਨੇ 10 ਵਜੇ ਛੁੱਟੀ ਦਾ ਐਲਾਨ ਕਰ ਦਿੱਤਾ ਸੀ। ਜਦੋਂ ਬੱਚੇ ਵਾਪਸ ਆ ਰਹੇ ਸਨ ਤਾਂ ਪਿੰਡ ਵਿੱਚ ਸੂਚਨਾ ਪਹੁੰਚੀ ਕਿ ਮੁੱਖ ਸੜਕ ਟੁੱਟ ਗਈ ਹੈ। ਇਸ ਤੇ ਪੰਚਾਇਤ ਵਾਲੇ ਗੁਰਦੁਆਰੇ ਵਿੱਚ ਐਲਾਨ ਕਰ ਦਿੱਤਾ ਗਿਆ ਅਤੇ ਸਕੂਲ ਬੱਸ ਵਾਪਸ ਨਹੀਂ ਆ ਸਕਦੀ ਸੀ, ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਲੈਣ ਜਾਣਾ ਚਾਹੀਦਾ ਹੈ। ਪਿੰਡ ਦੇ ਕੁਝ ਲੋਕ ਮੌਕੇ ਤੇ ਪਹੁੰਚ ਗਏ, ਪਰ ਟੁੱਟੀ ਸੜਕ ਤੇ ਪਾਣੀ ਨਾਲ ਭਰੇ ਰਾਸਤੇ ਨੂੰ ਦੇਖ ਕੇ ਕੋਈ ਹੱਲ ਨਹੀਂ ਨਿਕਲਿਆ। ਪਰ ਫਿਰ ਪਿੰਡ ਦੇ ਦੋ ਨੌਜਵਾਨ ਸੁਖਬਿੰਦਰ ਸਿੰਘ ਅਤੇ ਗਗਨਦੀਪ ਸਿੰਘ ਨੇ ਹਿੰਮਤ ਦਿਖਾਈ ਅਤੇ ਇੱਕ ਅਨੋਖਾ ਤਰੀਕਾ ਅਪਣਾਇਆ। ਦੋਵਾਂ ਨੇ ਟੁੱਟੀ ਸੜਕ ਤੇ ਇੱਕ ਥਾਂ ਤੇ ਆਪਣੇ ਆਪ ਨੂੰ ਪੁਲ ਵਜੋਂ ਵਰਤਿਆ। ਉਹਨਾਂ ਨੇ ਸੜਕ ਤੇ ਲੇਟ ਕੇ ਇੱਕ ਮਨੁੱਖੀ ਪੁਲ ਬਣਾਇਆ ਅਤੇ ਇੱਕ ਇੱਕ ਕਰਕੇ ਬੱਚਿਆਂ ਨੂੰ ਆਪਣੀ ਪਿੱਠ ਤੇ ਬਿਠਾ ਕੇ ਸੁਰੱਖਿਅਤ ਦਰਿਆ ਪਾਰ ਕਰਨ ਲਈ ਮਦਦ ਕੀਤੀ। ਇਹਨਾਂ ਦੋਵਾਂ ਨੇ ਨਾ ਸਿਰਫ 30 ਤੋਂ 35 ਬੱਚਿਆਂ ਨੂੰ ਦਰਿਆ ਪਾਰ ਕਰਨ ਵਿੱਚ ਮਦਦ ਕੀਤੀ, ਬਲਕਿ 10 ਤੋਂ 12 ਹੋਰ ਪਿੰਡ ਵਾਸੀਆਂ ਨੂੰ ਵੀ ਦਰਿਆ ਪਾਰ ਕਰਨ ਵਿੱਚ ਮਦਦ ਕੀਤੀ। ਜ਼ਿਕਰਯੋਗ ਹੈ ਕਿ ਦੋਵੇਂ ਨੌਜਵਾਨ ਵਿਆਹੇ ਹੋਏ ਸਨ ਅਤੇ ਮਜ਼ਦੂਰੀ ਕਰਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਹਨ। ਸੁਖਬਿੰਦਰ ਸਿੰਘ ਦੇ ਤਿੰਨ ਬੱਚੇ ਹਨ ਅਤੇ ਗਗਨਦੀਪ ਸਿੰਘ ਦਾ ਇੱਕ ਬੱਚਾ ਹੈ। ਇਹਨਾਂ ਦੋਵਾਂ ਬਹਾਦਰਾਂ ਨੇ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੂਜਿਆਂ ਦੀ ਮਦਦ ਕੀਤੀ, ਅੱਜ ਪਿੰਡ ਦੀ ਪੰਚਾਇਤ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਸਰ ਦੇਖੋ, ਮਨ ਵਿੱਚ ਖਿਆਲ ਤਾਂ ਨਹੀਂ ਇੱਦਾਂ ਕੁਛ, ਕੋਈ ਵੀ ਖਿਆਲ ਨਹੀਂ ਸੀਗਾ ਵੀ ਇੱਦਾਂ ਕਰਕੇ ਆਪਾਂ ਬੱਚੇ ਨੂੰ ਇੱਦਾਂ ਕਰਾਂ ਕੱਢਾਂਗੇ ਜੀ। ਤੇ ਫਿਰ ਨਾ ਜੀ ਮਨ ਵਿੱਚ ਇੱਦਾਂ ਵੀ ਕਿਰਾਂ ਪਾਣੀ 'ਚ ਪੈਰ ਰੱਖ ਕੇ ਦੇਖਿਆ ਜੀ ਅਸੀਂ। ਪਾਣੀ 'ਚ ਪੈਰ ਰੱਖ ਕੇ ਦੇਖਿਆ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ। ਜਦੋਂ ਮੈਂ ਇੱਕ ਵਾਰੀ ਪੈਰ ਰੱਖ ਕੇ ਦੇਖਿਆ ਜੀ, ਕਿਰਾਂ ਪਾਣੀ ਨੇ ਮੇਰੇ ਪੈਰ ਚੱਕ ਤੇ ਜੀ। ਤੇ ਉਹ ਚਲੋ ਸਾਰੇ ਮੇਰੇ ਨਾਲ ਦੇ ਸਾਡੇ ਜਿੰਨੇ ਸਾਡੇ ਪਿੰਡ ਦੇ ਸੀਗੇ ਸਾਰੇ, ਉਹ ਮੈਨੂੰ ਕਹਿਣ ਲੱਗ ਵੀ ਰਹਿਣ ਦੇ, ਬਾਹਰ ਆ ਜਾ। ਮੈਂ ਕਿਹਾ ਚੱਲ ਦੇਖੀ ਜਾਂਦਾ ਜੀ ਵੀ ਮਹਾਰਾਜ ਹੀ ਆ। ਤੇ ਜਦੋਂ ਮੈਂ ਪੈਰ ਰੱਖ ਕੇ ਦੇਖੇ, ਚਲੋ ਕਿਰਾਂ ਮੇਰੇ ਧਰਤੀ ਤੇ ਪੈਰ ਲੱਗ ਗਏ ਜੀ। ਤੇ ਚਲੋ ਉਦੋਂ ਬਾਅਦ ਚੱਲ ਸਾਰੇ ਜਿੰਨੇ ਬੱਚੇ ਚੱਲ ਸੀਗੇ ਜੀ, ਉਦੋਂ ਬਾਅਦ ਚੱਕ ਚੱਕ ਕੇ ਕਿਰਾਂ ਤਾਂ ਅਸੀਂ ਬਾਹਰ ਕੱਢਣੇ ਸ਼ੁਰੂ ਕਰਤੇ। ਜਿਹੜੇ ਜ਼ਿਆਦਾ ਸੀਗੇ ਥੋੜੇ ਬੱਚੇ ਵੱਡੇ ਸੀਗੇ ਜੀ, ਉਹ ਅਸੀਂ ਜਾਣੀ ਕਿ ਫਿਰ ਅਸੀਂ ਪੁਲ ਬਣਾਇਆ ਜੀ ਮੈਂ ਦੋਨਾਂ ਜਣਿਆਂ ਨੇ। ਤੇ ਪੁਲ ਬਣਾ ਕੇ ਇੱਥੇ ਬਾਅਦ ਵਿੱਚ ਨਾ ਅਸੀਂ ਆਪਣੇ ਕਮਰ ਦੇ ਉੱਤੋਂ ਦੀ ਬੱਚੇ ਬਾਹਰ ਕੱਢੇ। ਉਹਨਾਂ ਵਿੱਚ 35 ਤੇ 40 ਕੇ ਜਾਣੀ ਕਿ ਛੋਟੇ ਬੱਚੇ ਸੀਗੇ ਜਿਹੜੇ 10 ਤੋਂ 12 ਦੇ ਕਰੀਬ ਵੱਡੇ ਸੀਗੇ ਜੀ।
और भी लोग खड़े थे, ਤੁਸੀਂ ਕਿਉਂ ਉਤਰ ਗਏ ਪਾਣੀ 'ਚ?
ਬਸ ਜੀ ਖਿਆਲ ਹੀ ਬਸ ਅੱਜ ਆਪਦੇ ਆਪ ਨੂੰ ਆਇਆ ਵੀ ਚੱਲ ਕੋਈ ਨਹੀਂ, ਵੀ ਚੱਲਦੇ ਆ, ਵੀ ਚਲੋ ਆਪਾਂ। ਉਹਦੇ ਵਿੱਚ ਨਿੱਕੇ ਬੱਚਿਆਂ ਨੂੰ ਦੇਖ ਕੇ ਸਾਲਾ ਤਰਸ ਆ ਗਿਆ ਜੀ ਵੀ ਨਹੀਂ ਯਾਰ।
ਤੁਹਾਡੇ ਵੀ ਕੋਈ ਬੱਚੇ ਪੜ੍ਹਦੇ?
ਮੇਰਾ ਭਤੀਜਾ ਪੜ੍ਹਦਾ ਸੀਗਾ ਜੀ।
ਉਹ ਵੀ ਥਾ ਉਸ ਦਿਨ ਮੌਜੂਦ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੇ 4 ਤੇ 2 ਦਿਨ ਹੋ ਗਿਆ, ਸਰਕਾਰ ਅਜੇ ਤੱਕ ਕੋਈ ਸੜਕ ਨੂੰ ਕੋਈ ਠੀਕ ਨਹੀਂ ਕੀਤਾ?
ਸਰ, ਸਰਕਾਰ ਨੂੰ ਬਸ ਬੇਨਤੀ ਕਰਦੇ ਆ ਵੀ ਇਹ ਜਲਦ ਤੋਂ ਜਲਦ ਜਿੰਨੇ ਵੀ ਰਾਹ ਟੁੱਟੇ ਹੋਏ ਆ, ਇਕੱਲਾ ਇਸ ਰਾਹ ਦੀ ਗੱਲ ਨਹੀਂ ਕਰਦੇ, ਜਿੰਨੇ ਵੀ ਰਾਹ ਟੁੱਟੇ ਆ ਵੀ ਸਾਰਾ ਨਹੀਂ ਨਾ ਵੀ ਦੇਖ ਕੀਤੀ ਜਾਵੇ ਜੀ, ਵੀ ਤਾਂ ਜੋ ਬੱਚਿਆਂ ਨੂੰ ਤੇ ਜਾਂ ਵੀ ਜੋ ਕੋਈ ਜਾਣੀ ਕਿ ਵੀ ਕੋਈ ਦਿਹਾੜੀ ਮਜ਼ਦੂਰੀ ਕਰਨ ਵਾਲਾ ਬੰਦਾ, ਸਾਰਿਆਂ ਨੂੰ ਕੋਈ ਸੁੱਖ ਹੋਵੇ।
ਬੱਚੇ ਸਕੂਲ ਜਾ ਰਹੇ ਹੈ?
ਬੱਚੇ ਸਹੀ ਸਹੀ ਆ।
ਸਰ, ਬੱਚਿਆਂ ਨੂੰ ਇੱਥੇ ਇਦਾਂ ਤੇ ਬਾਰਿਸ਼ ਸੀਗੀ ਬਾਹਲੀ ਉਹਦੇ, ਬਾਰਿਸ਼ ਬਾਹਲੀ ਹੋਣ ਕਾਰਨ ਬੱਚੇ ਫਿਰ ਸਕੂਲੋਂ ਜਦੋਂ ਸਕੂਲ ਫੋਨ ਕੀਤੇ ਇਹਨਾਂ ਨੇ ਵੀ ਸਕੂਲੋਂ ਬੱਚਿਆਂ ਨੂੰ ਕਹਿੰਦੇ ਵੀ ਛੁੱਟੀ ਦੇ ਦਿਓ ਵੀ ਇੱਥੇ ਆਪਣੇ ਖਾਰ ਬਾਹਲੀ ਪੈ ਗਈ ਆ। ਇੱਥੇ ਖਾਰ ਕਾਰਨ ਪੈਣ ਕੱਲ੍ਹ ਤਾਂ 5-6 ਫੁੱਟ ਦਾ ਟੋਆ ਸੀ, ਅੱਜ ਤਾਂ 10-12 ਫੁੱਟ ਦਾ ਟੋਆ ਬਣ ਗਿਆ ਜੀ ਇਹ। ਤੇ ਅਸੀਂ ਆ ਗਗਨਾ ਸੀਗਾ ਮੇਰਾ ਛੋਟਾ ਵੱਡਾ ਵੀਰ, ਤੇ ਜਦੋਂ ਅਸੀਂ ਕਿਹਾ ਵੀ ਮੈਂ ਕਿਹਾ ਵੀ ਢੂਈ ਆਪਾਂ ਜੋੜ ਕੇ ਦੋਨੇ ਜਾਣੇ ਵੀ ਆਪਾਂ ਬੱਚੇ ਪਾਰ ਕਰ ਕਰ ਗਏ, ਤੇ ਇਹ ਕਹਿੰਦੇ ਵੀ ਤੁਸੀਂ ਡਿੱਗ ਨਾ ਪਿਓ। ਮੈਂ ਕਿਹਾ ਵੀ ਨਹੀਂ, ਥੋੜ੍ਹੀ ਦਿਨ ਪਹਿਲਾਂ ਤੁਸੀਂ ਵਿੱਚ ਉਤਰੋ ਤੇ ਫਿਰ ਮੈਂ ਬਾਅਦ ਚ ਆਉਣਾ ਵਾ। ਜਦੋਂ ਸਰ ਵਿੱਚ ਉਤਰੇ ਦੇ ਵਿੱਚ ਉਤਰਨ ਕਾਰਨ ਸਾਨੂੰ ਪਾਣੀ ਬਹੁਤ ਜ਼ਿਆਦਾ ਧੱਕ ਮਾਰਦਾ ਸੀਗਾ। ਮੈਂ ਕਿਹਾ ਵੀ ਬੱਚਿਆਂ ਨੂੰ ਕੇਰਾਂ ਤੂੰ ਆਪਾਂ ਅੱਜ ਲੰਘਾ ਦਈਏ ਆਪਾਂ ਉੱਤੋਂ ਦੀ ਵੀ ਕੇਰਾਂ ਵਾਸਤੇ ਇਹਨਾਂ ਦੀ ਫਾਈਲਾਂ ਪਕੜ ਲਗੇ ਵੀ ਆਪਾਂ ਨੂੰ ਸੱਟ ਨਾ ਮਾਰਨ ਇਹ। ਇਹ ਜਦੋਂ ਅਸੀਂ ਢੂਈਆਂ ਜੋੜਦੇ ਸੀ ਸਰ ਤੇ ਮੁੜ ਕੇ ਉੱਤੋਂ ਦੀ ਬੱਚੇ ਸਾਡੇ ਲੰਘੀ ਗਏ।
ਕਿੰਨੇ ਬੱਚੇ ਤੁਹਾਡੇ ਟੋਟਲ?
35 ਬੱਚੇ ਸੀ ਤੇ ਪੰਜ ਪੰਜ ਵੱਡੇ ਬੰਦੇ ਬੱਚੇ ਸੀ।
ਤੁਹਾਡੇ ਵੀ ਕੋਈ ਪੜ੍ਹਦਾ ਬੱਚਾ?
ਹਾਂ, ਨਹੀਂ ਪੜ੍ਹਦਾ ਨਹੀਂ, ਮੇਰੇ ਭਤੀਜੀਆਂ ਪੜ੍ਹਾਉਂਦਾ ਸੀ ਚੱਕਰ ਸਕੂਲ ਦੇ ਵਿੱਚ।
ਕੀ ਕਹਿਣਾ ਚਾਹੋਗੇ ਜੋ ਸਰਕਾਰ ਨੇ ਹਜੇ ਤੱਕ ਕੋਈ ਸੜਕ ਨੂੰ ਠੀਕ ਨਹੀਂ ਕੀਤਾ?
ਸਰ, ਬਾਰਿਸ਼ ਪਿੱਛੋਂ ਵੱਧ ਗਈ ਕਰਕੇ ਜੀ ਇਹ ਸਰਕਾਰ ਇਹ ਖੱਡ ਪੈ ਜਾਂਦੀ ਹੈ ਨੀਵਾਂ ਥਾਂ ਇੱਥੇ। ਹੁਣ
ਇਹ ਲੁਧਿਆਣਾ ਏਰੀਆ ਕਿ ਜਬ ਮੋਗੇ ਹੈ?
ਲੁਧਿਆਣਾ ਜੀ, ਮੋਗਾ ਤਾਂ ਇੱਧਰ ਰਹਿ ਜਾਂਦਾ ਆਪਣਾ ਮੱਲਿਆਣੇ 'ਚ।
ਇਹ ਸੜਕ ਇੱਕੋ ਹੀ ਹੈ ਆने जाने ਵਾਲਾ?
ਹਾਂ, ਇਹ ਇੱਕੋ ਹੀ ਜਗਰਾਉਂ ਨੂੰ ਵੀ, ਡੱਲੇ ਨੂੰ ਵੀ, ਸਾਰੀ ਇੱਕ ਇੱਕ ਹੀ ਜਾਂਦਾ ਇਹ ਇੱਧਰੋਂ ਜੀ।
फिर लोग काम काज में किस तरह जा रहे हैं फिर?
ਇਹ ਦਿੱਕਤ ਆ ਗਈ, ਜਾਣਾ ਕਿੱਥੇ ਆ? ਉਧਰ ਵੀ ਸੜਕ ਪੱਟੀ, ਉਹ ਰਸੂਲਪੁਰ ਵਾਲੀ ਵੀ, ਬੱਧਨੀ ਵਾਲੀ ਵੀ, ਲੋਪ ਵਾਲੀ ਵੀ, ਸਾਰਿਆਂ ਨਾਲ ਸਾਡੇ ਦਿੱਕਤ ਬਾਹਲੀ ਆਉਂਦੀ ਆ ਤੇ ਰਾਹ ਇਹੀ ਜਾਂਦਾ ਸ਼ਹਿਰ ਨੂੰ।
कि बच्चे स्कूल जा रहे हैं?
ਨਾ ਜੀ, ਬੱਚੇ ਘਰੋਂ ਘਰ ਹੀ ਆ ਜੀ ਹੁਣ।
ਸਰ, ਮੇਰਾ ਬੇਟਾ ਵੀ ਸੀਗਾ। ਇਹ ਐਂ ਹੋਇਆ ਜੀ, ਕੱਲ੍ਹ ਜਦੋਂ ਬੱਸ ਸਕੂਲ ਗਈ ਆ, ਸੁਬਾਹ 7:30 ਵਜੇ ਮੀਂਹ ਪੈਣ ਲੱਗ ਗਿਆ ਜੀ। ਅਤੇ ਉਸ ਤੋਂ ਬਾਅਦ ਜਿਹੜੀ ਆਪਣੀ ਉਹ ਮੱਲਿਆਣੇ ਤੋਂ ਜੀ ਸ਼ਮਸ਼ਾਨ ਘਾਟ ਕੋਲੇ ਉੱਥੋਂ ਸੜਕ ਪਾੜ ਨੂੰ ਫਿਰਦੇ ਸੀਗੇ, ਉਹ ਕੁਛ ਇਸ਼ੂ ਕਰਕੇ ਤੋੜੀ ਨਹੀਂ ਅਤੇ JCB ਵਾਪਸ ਕਰਤੀ। ਫਿਰ ਮੈਂ ਸਕੂਲ ਵਾਲਿਆਂ ਨੂੰ, ਚੱਕਰ ਸਕੂਲ ਆ, ਉਹਨਾਂ ਨੂੰ ਮੈਂ ਫੋਨ ਕਰਤਾ ਵੀ ਤੁਸੀਂ ਛੁੱਟੀ ਕਰ ਦਿਓ। ਅਤੇ ਉੱਧਰੋਂ ਆਪਣਾ ਜਿਹੜਾ ਬੱਧਨੀ ਨੂੰ ਰਸਤਾ ਜਾਂਦਾ ਉਹ ਵੀ ਬਲੋਕ ਸੀਗਾ ਅਤੇ ਪਾਣੀ ਜ਼ਿਆਦਾ ਕਾਰਨ ਵੱਢਿਆ ਸੀ। ਅਤੇ ਉੱਧਰੋਂ ਸੇਮ ਵਾਲਾ ਰਸਤਾ ਜਿਹੜਾ ਲੋਪੋ ਨੂੰ ਜਾਂਦਾ, ਸੇਮ ਤੋਂ ਲੈ ਕੇ ਤ੍ਰਿਵੇਣੀ ਤੱਕ, ਉਹ ਵੀ ਰਸਤਾ ਬੰਦ ਸੀ। ਅਤੇ ਮੈਂ ਸਕੂਲ ਵਾਲਿਆਂ ਨੂੰ ਫੋਨ ਕੀਤਾ ਵੀ ਤੁਸੀਂ ਛੁੱਟੀ ਕਰ ਦਿਓ। ਚਲੋ ਉਹਨਾਂ ਨੇ ਮੇਰੇ ਫੋਨ ਲਾਉਣ 'ਤੇ ਉਹਨਾਂ ਨੇ ਸਕੂਲ ਵਾਲਿਆਂ ਨੇ ਛੁੱਟੀ ਕਰਤੀ। ਅਤੇ ਜਦੋਂ ਬੱਸ ਰਸੂਲਪੁਰ ਆਈ, ਰਸੂਲਪੁਰ ਪਤਾ ਲੱਗਿਆ ਵੀ ਇਹਨਾਂ ਰਸੂਲਪੁਰ ਵਾਲਿਆਂ ਨੇ ਇੱਥੋਂ ਜਦੋਂ ਪਾਣੀ ਜ਼ਿਆਦਾ ਵਹਾਅ ਕਾਰਨ ਅਤੇ ਇੱਥੋਂ ਖਾਰ ਪੈ ਗਈ, ਸੜਕ ਟੁੱਟ ਗਈ। ਅਤੇ ਫਿਰ ਅਸੀਂ ਉਹਨੂੰ ਡਰਾਈਵਰ ਨੂੰ ਫੋਨ ਕੀਤਾ ਵੀ ਤੁਸੀਂ ਬੱਸ ਅੱਗੇ ਲੈ ਕੇ ਆਓ। ਫਿਰ ਉਹ ਬੱਸ ਅੱਗੇ ਲਿਆਇਆ ਅਤੇ ਫਿਰ ਬਾਈ ਮੋਟੂ ਹੁਣੀ, ਸੀਰੇ ਹੁਣੀ ਅਤੇ ਆਹ ਗਗਨੇ ਹੁਣੀ, ਹੋਰ ਬਹੁਤ ਸਾਰੇ ਲੋਕ ਸੀਗੇ। ਅਤੇ ਚਲੋ ਫਿਰ ਪਹਿਲਾਂ ਤਾਂ ਵਿਉਂਤ ਬਣਾਉਂਦੇ ਵੀ ਫੱਟਾ ਲੈ ਕੇ ਆਓ ਜਾਂ, ਅਤੇ ਫਿਰ ਇਹਨਾਂ ਨੇ ਸੀਰੀ ਹੋਣਾ ਨੇ, ਮੋਟੂ ਹੋਣਾ ਨੇ, ਗਗਨ ਹੋਣਾ ਨੇ ਵਿੱਚ ਵੜ ਕੇ ਅਤੇ ਢੂਈਆਂ ਦੇ ਉੱਤੋਂ ਦੀ ਪਾਰ ਕਰਾਏ ਸਾਰੇ ਬੱਚੇ ਇਕੱਲੇ ਚੱਕ ਚੱਕ ਕੇ। ਅਤੇ ਇੱਕ ਉੱਧਰੋਂ ਬਾਈ ਬਾਹਰੋਂ ਆਏ ਸੀ ਬਹਿਰੀਨ ਤੋਂ, ਫਿਰ ਉਹਨੂੰ ਵੀ ਲੰਘਾਇਆ, ਟੈਚੀ ਉਹਦਾ ਸਾਰਾ ਉਵੇਂ ਪਾਰ ਕਰਾਇਆ ਅਤੇ ਬਹੁਤ ਦਿੱਕਤ ਆਈ। ਅਤੇ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬੱਚਿਆਂ ਨੂੰ ਸੜਕ ਪਾਰ ਕਰਵਾਈ।
ਪਿੰਡ ਦੇ ਨੌਜਵਾਨਾਂ ਨੇ ਦੋ ਜਿਨ੍ਹਾਂ ਨੇ ਇਹ ਸਾਰਾ ਕੰਮ ਕੀਤਾ।
ਹਾਂਜੀ, ਮੇਨ ਜਿਹੜੇ ਪਾਣੀ ਦੇ ਵਿੱਚ ਵੜੇ ਇਹ ਦੋ ਨੌਜਵਾਨ ਆ, ਮੋਟੂ ਤੇ ਗਗਨਾ, ਬਾਕੀ ਹੋਰ ਵੀ ਸੀ ਸੀਰਾ, ਸੋਨੂ, ਹੋਰ ਬਹੁਤ ਨੌਜਵਾਨ ਸੀ, ਇਹਨਾਂ ਨੇ ਮਦਦ ਕਰਾਈ ਨਾਲ ਕੱਢਣ ਦੀ।
तो अभी तक ये सड़क क्यों नहीं बन पाई या इसको बनाया क्यों नहीं गांव वालों ने या उसने?
ਇਹ ਹੁਣ ਦੇਖੋ ਜੀ, ਪਾਣੀ ਜ਼ਿਆਦਾ ਹੋ ਗਿਆ ਜੀ। ਜਦੋਂ ਪਾਣੀ ਜ਼ਿਆਦਾ ਹੋਣ ਦੇ ਕਾਰਨ ਖਾਰ ਪੈ ਗਈ, ਸੜਕ ਟੁੱਟ ਗਈ। ਅਤੇ ਹੁਣ ਹਜੇ ਇੱਧਰੋਂ ਇਹ ਰਸੂਲ ਇਹ ਏਰੀਆ ਪੈ ਜਾਂਦਾ ਜਗਰਾਉਂ, ਤੇ ਹਜੇ ਇਧਰੋਂ ਨਾ ਤਾਂ ਅਸੀਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਕਿਹਾ ਰਸੂਲਪੁਰਾ ਨੂੰ ਵੀ ਤੁਸੀਂ ਇਹਦਾ ਹੱਲ ਕਰਵਾਓ। ਹੁਣ ਦੇਖੋ, ਹੁਣ ਇਹ ਇੱਕ ਦੋ ਦਿਨ ਬਾਰਿਸ਼ ਦੱਸ ਰਿਹਾ ਹੋਰ, ਫਿਰ ਦੇਖੋ ਕੀ ਬਣਦਾ, ਅੱਗੇ ਗੱਲਬਾਤ ਕਰਾਂਗੇ ਜਿਵੇਂ ਵੀ ਹੋਇਆ ਜੀ।
ਇਹ ਜੀ ਬੱਚੇ 35-40 ਬੱਚੇ ਸੀਗੇ ਸਾਡੇ ਪਿੰਡ ਦੇ, ਤੇ ਇਹ ਸਾਡੇ ਪਿੰਡ ਅਨਾਊਂਸਮੈਂਟ ਕਰਵਾਈ ਗਈ ਵੀ ਐਂ ਕਰਕੇ ਵੀ ਰਸਤਾ ਬੰਦ ਹੋ ਗਿਆ, ਬਲੌਕ ਆ, ਵੀ ਆ ਕੇ ਵੀ ਕਢਵਾਏ। ਬੱਚੇ ਜਿਹੜੇ ਮੌਕੇ ਤੇ ਮੁੰਡੇ ਆਏ, ਮੌਕੇ ਤੇ ਮਨ ਵਾਲਾ ਇਹਨਾਂ ਨੇ ਆਪਦਾ ਪੁਲ ਬਣਾ ਕੇ ਮੌਕੇ ਤੇ ਬੱਚਿਆਂ ਨੂੰ ਲੰਘਾਇਆ। ਔਰ ਆ ਰਾਹੀ ਰਾਹੀ ਪੰਧੀ ਹੋਰ ਵੀ ਬੰਦੇ ਸੀਗੇ, ਸਿਆਣੇ ਵੀ ਸੀ, ਇੱਕ ਗਾੜੀ ਵਾਲਾ ਬਾਹਰੋਂ ਆਇਆ ਸੀਗਾ, ਉਹਨਾਂ ਨੂੰ ਵੀ ਲੰਘਾਇਆ ਇਹਨਾਂ ਨੇ ਜੀ।
तो कैसे टूटा, कैसे ये सर?
ਇਹ ਜ਼ਿਆਦਾ ਮੀਂਹ ਹੋਣ ਕਾਰਨ, ਇਹ ਲੁਧਿਆਣਾ ਏਰੀਆ ਪੈ ਜਾਂਦਾ ਜੀ, ਸਾਡਾ ਪਿੰਡ ਮੋਗੇ ਜ਼ਿਲ੍ਹੇ 'ਚ ਮੱਲਿਆਣਾ ਪਿੰਡ ਆ, ਇਹ ਰਸੂਲਪੁਰ ਪਿੰਡ ਆ ਜਾਂਦਾ ਇੱਧਰਲੇ ਪਾਸੇ। ਤੇ ਇਹ ਜ਼ਿਆਦਾ ਮੀਂਹ ਪੈਣ ਕਾਰਨ 23 ਤਰੀਕ ਨੂੰ ਜਾਂ 22 ਤਰੀਕ ਨੂੰ ਮੀਂਹ ਜ਼ਿਆਦਾ ਪਿਆ, ਇੱਧਰੋਂ ਜ਼ਿਆਦਾ ਪਾਣੀ ਹੋਣ ਕਾਰਨ ਇਹ ਉੱਤੋਂ ਦੀ ਓਵਰਫਲੋ ਹੋ ਗਿਆ, ਉਹ ਝਰੀ ਪੈ ਕੇ ਜੀ ਜ਼ਿਆਦਾ ਖੁੱਲ੍ਹ ਗਿਆ ਇਹ।
कितने बच्चे थे जो निकाले गए? बच्चे सारे इसी गांव के थे जो दूसरे
ਨਹੀਂ ਨਹੀਂ, ਇਹ ਤੇ ਜੀ ਮੱਲਿਆਣੇ ਗਾਉਂ ਦੇ ਸੀਗੇ ਜੀ, ਮੋਗੇ ਜ਼ਿਲ੍ਹੇ ਦੇ।
जो जगराओं में गए हुए थे?
ਹਾਂਜੀ, ਜਗਰਾਉਂ ਜੀ, ਚੱਕਰ ਗਏ ਸੀਗੇ ਜੀ, ਚੱਕਰ ਦੇ ਬੱਚੇ ਚੱਕਰ ਪੜ੍ਹਦੇ ਸੀ ਸਕੂਲ 'ਚ ਜੀ ਇਹ।
तो कितने बच्चों को निकाला?
ਇਹ 35 30 35 ਬੱਚੇ ਸੀਗੇ ਜੀ ਇਹ।
तो आपके गांव के नौजवान आज पूरे
ਹਾਂਜੀ, ਅੱਜ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਜੀ ਸਾਡੇ ਪਿੰਡ ਨੇ। ਬਹੁਤ ਸ਼ਲਾਘਾਯੋਗ ਕੀਤਾ ਕੰਮ ਜੀ ਇਹਨਾਂ ਨੇ। ਮਹਾਰਾਜ ਇਹੋ ਜਿਹਾ ਕੁਛ ਵਕਤ ਕਿਸੇ ਤੇ ਪਾਵੇ ਨਾ। ਮੌਕੇ ਤੇ ਜੇ ਆਪਦਾ ਇਹਨਾਂ ਨੇ ਮੌਕੇ ਤੇ ਪੁਲ ਬਣਾ ਲਿਆ, ਅੰਗਰੇਜ਼ਾਂ ਵਾਲਾ ਪੁਲ ਬਣਾ ਕੇ, ਜਿਹੇ ਜਿਹਾ ਮੌਕੇ ਤੇ ਕਹਿੰਦੇ ਹਥਿਆਰ ਕੰਮ ਆ ਗਿਆ, ਉਹੀ ਹਥਿਆਰ ਹੁੰਦਾ। ਮੌਕੇ ਤੇ ਇਹਨਾਂ ਨੇ ਆਪਦਾ ਮੁੰਡਿਆਂ ਨੇ ਦਿਮਾਗ ਵਰਤ ਕੇ ਬੱਚਿਆਂ ਨੂੰ ਲੰਘਾਇਆ। ਹੋਰ ਰਾਹੀ ਪੰਧੀ ਸਿਆਣੇ ਵੀ ਸੀਗੇ ਜਿਹੜੇ ਇੱਥੋਂ ਦੀ ਲੰਘੇ ਆਏ ਉੱਤੋਂ ਦੀ ਇਹਨਾਂ ਦੇ ਢੂਈਆਂ ਦੇ, ਤੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਬੱਚਿਆਂ ਨੇ।
तो मेंबर साहब, अभी तक ये ठीक नहीं करवाया गया, कारण क्या है? किसी को बताया प्रशासन, कोई अधिकारी?
ਨਹੀਂ ਜੀ, ਇਹ ਤਾਂ ਮਗਰੋਂ ਪਾਣੀ ਦਾ ਵਹਾਅ ਜ਼ਿਆਦਾ ਹਾਲੇ, ਜਦੋਂ ਪਾਣੀ ਪਿੱਛੇ ਤੋਂ ਘਟੂਗਾ ਉਦੋਂ ਬਾਅਦ 'ਚ ਇਹਦਾ ਦੇਖਿਆ ਜਾਊਗਾ ਵੀ ਬੰਦ ਕਰਨਾ ਨਹੀਂ ਕਰਨਾ। ਜੇ ਇੱਥੋਂ ਬੰਦ ਹੁੰਦਾ ਤੇ ਮਗਰ ਪਾਣੀ ਹੋਰ ਚੜ੍ਹਦਾ, ਹੋਰ ਨੁਕਸਾਨ ਹੁੰਦਾ ਜੀ। ਇਹ ਅੱਗੇ ਡਰੇਨ ਆ, ਡਰੇਨ 'ਚ ਪਾਣੀ ਜਾ ਕੇ ਪੈਂਦਾ ਜੀ ਇਹ।
तो कोई अधिकारी आया यहाँ पे?
ਇਹ ਅਧਿਕਾਰੀ ਕੋਈ ਨਹੀਂ ਜੀ, ਪ੍ਰਸ਼ਾਸਨ ਕੋਈ ਨਹੀਂ ਇੱਥੇ ਆਇਆ ਤੇ ਕਿਸੇ ਦਾ ਕੋਈ ਧਿਆਨ ਨਹੀਂ। ਤੇ ਮੱਲਿਆਣੇ 'ਚ ਸੜਕਾਂ ਟੁੱਟੀਆਂ, ਸਾਰਾ ਬਲੌਕ ਬੰਦ ਹੋਇਆ ਜੀ। ਇਹ ਆਵਾਜਾਈ ਸਾਰੀ ਮੱਲਿਆਣੇ ਦੀ, ਇੱਧਰ ਨੂੰ ਬੱਚੇ ਜਾਂਦੇ ਆ, ਸਭ ਬੰਦ ਆ ਜੀ।
ये रास्ता बंद हो गया?
ਇਹ ਰਸਤਾ ਬੰਦ ਆ। ਸਾਡੇ ਪਿੰਡ ਡਹਿਰੀਆਂ ਰਸੂਲਪੁਰ ਦੇ ਪਿੰਡਾਂ ਦੀਆਂ, ਤੇ ਉਹਨਾਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲ ਆ ਜੀ।
तो आज बच्चे स्कूल नहीं गए?
ਨਹੀਂ, ਛੁੱਟੀਆਂ ਜੀ, ਛੁੱਟੀਆਂ ਕਰਦੇ, ਰਸਤਾ ਹੀ ਬੰਦ ਆ। ਮੱਲਿਆਂ ਦੀਆਂ ਸੜਕਾਂ ਟੁੱਟੀਆਂ ਪਈਆਂ, ਇਹ ਰਸਤਾ ਬੰਦ ਹੋਇਆ ਪਿਆ, ਬਲੌਕ ਹੋ ਗਿਆ ਤੇ ਬੱਚੇ ਘਰੇ ਹੀ 3-4 ਦਿਨਾਂ ਤੋਂ ਜੀ ਬੰਦ ਪਿਆ।
तो जो आपके गांव के दो नौजवानों ने बहुत अच्छा काम किया है, तो उनको लिए क्या कहोगे?
ਉਹਨਾਂ ਨੇ ਜੀ ਬਹੁਤ ਵਧੀਆ ਕੰਮ ਕੀਤਾ ਜੀ। ਅੱਜ ਸਾਡੇ ਪਿੰਡ 'ਚ ਉਹਨਾਂ ਨੂੰ ਸਨਮਾਨ ਕੀਤਾ ਗਿਆ ਜੀ ਗੁਰਦੁਆਰਾ ਸਾਹਿਬ ਸੱਦ ਕੇ ਮੁੰਡਿਆਂ ਨੂੰ, ਤੇ ਬਹੁਤ ਹੌਸਲਾ ਅਫਜ਼ਾਈ ਕੀਤੀ ਉਹਨਾਂ ਦੇ। ਸਾਡੇ ਪਿੰਡ ਦੇ ਬਹੁਤ ਵਧੀਆ ਕੀਤਾ ਤੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਇਹਦਾ ਹੈਗਾ ਵਾ ਮਾਣ, ਸਾਡੇ ਮੁੰਡੇ ਪਿੰਡ ਦੇ ਅੱਛੇ ਮੁੰਡੇ ਆ, ਚੰਗਾ ਕੰਮ ਕੀਤਾ ਇਹਨਾਂ ਨੇ ਜੀ।